ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਲਓ ਜੀ, ਅੱਜ ਦਾ ਬਲੌਗ ਚੱਲੇ ਕਹਿੰਦੇ ਅਮਰੀਕਾ ਨੂੰ ਚੱਲੇ, ਪਰ ਗੱਡੀ 'ਚ ਜਾਣਾ ਸਿਆਟਲ ਆ, ਢਾਈ ਕੁ ਘੰਟੇ ਦੀ ਬਾਟ ਆ। ਭਾਜੀ ਹੁਣੀ ਪਹੁੰਚ ਗਏ ਆ ਤੇ ਸੁੱਖ ਭਾਜੀ ਕਹਿੰਦਾ ਅਸੀਂ ਨੌਂ ਵਜੇ ਜਾਣਾ ਵਾ, ਤੁਰ ਪੈਣਾ ਨੌਂ ਵਜੇ। ਟਾਈਮ ਹੋ ਗਿਆ ਕਿੰਨਾ ਲਾਲੀ?
ਟਾਈਮ ਹੋ ਗਿਆ ਦਸ ਵੀਹ।
ਦਸ ਵੀਹ ਹੋ ਗਏ ਜੀ।
ਉਹੀ ਤੈਨੂੰ ਦੱਸਿਆ ਸੀ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਸੀ
ਹਾਂ,
ਗੁਰੂ ਘਰ ਪਹਿਲਾਂ ਮੱਥਾ ਟੇਕ ਕੇ
ਤਾਂ ਫੇਰ ਇਹਨਾਂ ਨੇ
ਤੇ ਫੇਰ ਪਹੁੰਚ ਗਏ ਹਨਾ ਜੀ। ਅੱਜ ਕਦਾ ਜਾਊ ਭਾਜੀ ਲਾਲੀ ਇੱਧਰ। ਮੁਬਾਰਕਾਂ ਪਹਿਲਾਂ ਤਾਂ ਭਰਾ ਨੂੰ ਜੀ ਨਵੀਂ ਗੱਡੀ ਦੀਆਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚਾਹਣ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਗ੍ਰੈਂਡ ਚਰੋਕੀ ਜਾਊ ਅੱਜ ਸ਼ੂਕ ਦੀ ਕਹਿੰਦੇ। ਹੁਣ ਤੇਰੇ ਪੇਕਿਆਂ ਨੂੰ ਚਰੋਕੀ ਸ਼ੂਕ ਦੀ ਜਾਊ।
ਚੱਲ ਸੁੱਖੇ ਚਲਾ ਯਾਰ। ਡਰਾਈਵਰ, ਉਹ ਡਰਾਈਵਰ, ਚਲੋ
ਚਲਾ ਕਿਉਂ ਇੰਗਲਿਸ਼ ਨਹੀਂ ਆਉਂਦੀ?
ਚਲੋ
ਆਹ ਡਰਾਈਵਰ ਰੱਖਿਆ ਸੀ ਨਵਾਂ, ਚਲੋ।
ਚਲੋ ਆ ਜਾਓ ਜੀ, ਦਿਖਾਉਂਦੇ ਆ। ਬਾਕੀ ਬਲੌਗ ਚੈੱਕ ਕਰਿਓ ਪੂਰਾ। ਤੇ ਅੱਜ ਗਾਹ ਹੀ ਪੈਣਾ ਕਹਿੰਦੇ ਗਾਹ।
ਪਾਸਪੋਰਟ ਪੀਆਰ ਕਾਰਡ ਚੱਕ ਲਿਆ?
ਹਾਂਜੀ, ਆ ਜਾਓ ਜੀ। ਲਾਲੀ ਤੂੰ
ਉਹਨੇ ਪਾਸਪੋਰਟ ਪੀਆਰ ਕਾਰਡ ਚੱਕ ਲਿਆ, ਰਸ਼ ਹੁਣ ਬਿਠਾਉਣਾ ਬਹੁਤ ਹੁੰਦਾ ਹੁਣ ਸਾਨੂੰ ਨਾ ਬੁਲਾਰੇ।
ਆਧਾਰ ਕਾਰਡ ਤੇ ਇੱਧਰ ਤੂੰ ਚੱਕ ਲਿਆ, ਰਾਸ਼ਨ ਕਾਰਡ ਤੇ ਨਾ ਲੰਘਣਾ ਪਵੇ ਤੈਨੂੰ। ਬਾਕੀ ਦਿਖਾਉਂਦੇ ਆ, ਅੱਜ ਕਹਿੰਦੇ ਗੋਲਫ ਖੇਲਣੀ ਜੀ ਦੁਬਾਰਾ ਮੁੰਡਿਆਂ ਨੇ ਅੱਜ ਜਾ ਕੇ ਉੱਥੇ।
ਕਹਿੰਦੇ ਆਹ ਟੀ ਸ਼ਰਟ ਇੱਧਰ ਰੱਖਣੀ, ਇੱਥੇ ਰਹਿੰਦਾ ਪਲੇਟ ਤੇ
ਤੇ ਕਰਿਓ ਚੈੱਕ ਕਿਦਾਂ ਦਾ ਬਲੌਗ।
ਕਿਹੜੀ ਆ?
ਲਓ ਜੀ, ਪਹੁੰਚ ਗਏ ਕਹਿੰਦੇ ਬਾਰਡਰ ਤੇ। ਤੇ ਇੱਧਰ ਸਕੇਲ ਲੱਗਾ ਲਾਲੀ ਕਹਿੰਦੇ ਟਰੱਕਾਂ ਨੂੰ,
ਸਕੇਲ ਨਹੀਂ, ਸਕੇਲ ਚੈੱਕ ਕਰਦੇ ਤੇ ਵੇਟ ਚੈੱਕ ਕਰਦੇ, ਸਕੇਲ ਨਹੀਂ ਲੱਗਾ ਟਰੱਕ
ਤੇ ਉਹੀ ਸਕੇਲ ਨੇ ਵੇਟ ਚੈੱਕ ਹੋਣਾ।
ਹਾਂ
ਕਰੋ ਜੀ, ਕਿਹੜਾ ਭਾਜੀ ਇਹ ਪੀ ਚਾਰ ਵਾਲਾ ਬਾਰਡਰ?
ਨਹੀਂ,
ਪੀਸੀ ਤੱਕ
ਇਧਰਲੀ ਸਾਈਡ ਤੇ ਹੈਗਾ ਜੀ ਕਹਿੰਦੇ ਜਿੱਥੇ ਆਪਣੇ ਫਿਲਮਾਂ ਸ਼ੂਟ ਹੁੰਦੀਆਂ, ਸੱਜੇ ਹੱਥ ਵਾਈਟ ਰੌਕ ਆ ਤੇ ਖੱਬੇ ਹੱਥ ਬਾਰਡਰ ਆ ਨਾਲੇ। ਤੇ ਚੱਲੇ ਹੁਣ ਇਧਰੋਂ ਦੀ, ਤੇ ਉਹ ਪਾਰਕ ਜੀ ਵੀ ਦਿਖਾਉਂਦੇ ਤੁਹਾਨੂੰ, ਉਹ ਅੱਗੇ ਆਉਣੀ ਆ, ਇਧਰਲੀ ਸਾਈਡ ਤੇ ਆਉਣੀ ਜੀ,
ਸਾਹਮਣੇ ਸਟ੍ਰੇਟ
ਹਾਂ,
ਜਿੱਥੇ ਕਹਿੰਦੇ ਕੈਨੇਡਾ ਅਮਰੀਕਾ ਵਾਲੇ ਮਿਲਦੇ ਆ ਕੇ।
ਉਹ ਇੱਧਰ ਨਹੀਂ ਆ, ਉਹ ਉੱਧਰ ਆ
ਇੱਧਰ ਨਹੀਂ ਹੈਗੀ ਉਹ।
ਉਧਰਲੀ ਸਾਈਡ ਤੇ ਆ ਉਹ।
ਉਹ ਪੀ ਸਰ ਬਾਰਡਰ ਦੇ ਇੱਥੇ ਕੁਛ ਨਹੀਂ ਹੈਗਾ।
ਇਹ ਆਪਾਂ ਕਿਹੜੇ ਚ ਵੜ ਗਏ?
ਇਹ ਪੈਸੀਫਿਕ ਆ।
ਪੈਸੀਫਿਕ ਬਾਰਡਰ ਆ
ਇਹ ਵੀਡੀਓ ਵੀਡੀਓ
ਇਧਰ ਲਓ ਜੀ, ਕਰੋ ਚੈੱਕ, ਇਹ ਹੈਗਾ ਵਾ ਕੈਨੇਡਾ ਦਾ ਬਾਰਡਰ। ਇਧਰੋਂ ਦੀ ਮੁੜ ਕੇ ਆਈਦਾ ਆ ਇਧਰ ਦੀ, ਤੇ ਜਾਣ ਵਾਲੇ ਇੱਧਰ ਜੀ ਅਮਰੀਕਾ ਨੂੰ। ਉਹ ਲਿਖਿਆ ਅਮਰੀਕਾ, ਬਸ ਇੰਨਾ ਕੁ ਫਾਸਲਾ ਆ। ਲਓ ਜੀ, ਇੱਧਰ ਲਾਈਨਾਂ ਲੱਗੀਆਂ ਪਈਆਂ ਹਜੇ ਤਾਂ।
ਜੀ।
ਇਧਰ ਲਓ ਜੀ, ਉਹਨਾਂ ਨੇ ਕੀਤੀ ਚੈਕਿੰਗ ਜੀ ਗੱਡੀ ਦੀ ਮਾੜੀ ਮੋਟੀ, ਤੇ ਬਾੜਤਾ ਕਹਿੰਦੇ ਅੰਦਰ ਹੁਣ। ਤੇ ਫਿਰ ਉਹ ਕਹਿੰਦੇ ਕੁੱਤੇ ਵਾਂਗੂ ਹੁਣ ਅਮਰੀਕਾ 'ਚ ਆ ਹੋ ਗਿਆ ਅਮਰੀਕਾ 'ਚ ਐਂਟਰ ਜੀ।
ਠੀਕ
ਆ ਗਿਆ ਸਿਆਟਲ ਜੀ ਇੱਧਰ, ਇਧਰ ਪਲੇਨ।
ਉਹ ਵੀ ਨਾ ਮਾ ਰੋਟੀ ਰੋਟੀ ਖਾਓ, ਟੈਨਸ਼ਨ
ਤੇ ਬਾਕੀ ਦਿਖਾਉਂਦੇ ਆ ਤੁਹਾਨੂੰ, ਜੁੜੇ ਰਹੋ ਬਲੌਗ ਦੇ ਨਾਲ। ਤੇ ਕੁੱਤੇ ਉਹਨਾਂ ਨੇ ਛੱਡੇ ਨਹੀਂ, ਕਹਿੰਦੇ ਤੁਹਾਡੇ ਹੀ ਨਾਸਾਂ ਉਹ ਵਾਲੀਆਂ ਲੱਗੀਆਂ ਸੁੰਘਣ ਵਾਲੀਆਂ। ਅੱਗੇ ਨਹੀਂ ਤਾਂ ਕੁੱਤੇ ਵੀ ਛੱਡ ਦਿੰਦੇ ਹੁੰਦੇ ਗੱਡੀ 'ਚ।
ਤੇ ਕੁੱਤੇ ਗਾਲਾਂ
ਆਪਣੇ ਤੇ ਕਾਹਦੇ ਛੱਡਣਾ?
ਹਾਂ
ਕੁੱਤੇ ਕਾ ਖਾਣੇ ਸਾਲਾ, ਕੁੱਤੇ ਨਾਲ ਛੱਡ ਦੇ।
ਹੋਰ ਕਹਿੰਦੇ ਨਾਲ ਹੀ ਲਿਆਂਦੇ ਆ ਤੁਸੀਂ,
ਕਹਿੰਦੇ ਕਹਿੰਦੇ ਕੁ- ਕੁੱਤੇ ਦੇ ਪੜਾ ਦੇ ਨਾਲ ਹੀ।
ਛੱਡਣ ਨੂੰ ਰਹਿਣ ਦਿਓ ਕਹਿੰਦੇ। ਇਹ ਤਾਂ ਲਓ ਜੀ, ਰੱਖਤਾ ਪੈਰ ਕਹਿੰਦੇ ਅਮਰੀਕਾ ਦੀ ਧਰਤੀ ਤੇ।
ਅਸੀਂ ਤਾਂ ਬਾਹਰ ਹੀ ਰੱਖਿਆ ਹੈ, ਤੁਸੀਂ
ਆ ਜਾਓ। ਤੇ ਹੁਣ ਪਹਿਲਾਂ ਇੱਧਰ ਕਹਿੰਦੇ ਪੇਟ ਪੂਜਾ। ਲਾਲੀ ਹੁਣੀ ਆਏ ਘਰੋਂ ਭੁੱਖੇ, ਕਹਿੰਦੇ ਤਿੰਨ ਅੰਡੇ ਖਾਦੇ ਆ ਸਵੇਰ ਦੇ। ਕੀ ਖਾਣਾ ਲਾਲੀ? ਸਟਾਰਬਕ ਨਾਲ ਕਹਿੰਦਾ ਕੌਫੀ ਜਾਂ ਚਾਹ?
ਢਿੱਡ ਦੇ ਸਾਲੇ ਦੂਜੀ ਤੇ ਕੱਟੀਆਂ।
ਉਹਨੂੰ ਛੱਡ ਉਹਨੂੰ, ਤੂੰ ਆਹ ਦੇਖਦਾ ਇਹਦੇ ਨਾਲ ਤਾਂ ਘੱਟ ਹੀ ਆ। ਤੂੰ ਵੀ ਖਿੱਚ ਲੈ ਅੰਦਰ ਨੂੰ।
ਆ ਹੈ ਹੀ ਨਹੀਂ ਦਾੜੀ।
ਆ ਜਾਓ ਜੀ, ਦਿਖਾਉਂਦੇ ਆ ਤੁਹਾਨੂੰ। ਇਧਰ ਲਓ ਜੀ, ਚੱਕ ਲੀਆਂ ਕੌਫੀਆਂ ਤੇ ਬਹਿ ਕੇ ਨਹੀਂ ਖਾਣਾ ਭਾਜੀ, ਕਹਿੰਦਾ ਸਫ਼ਰ ਜ਼ਿਆਦਾ ਲੰਬਾ ਤੇ ਮੁੜਨਾ ਸ਼ਾਮ ਨੂੰ ਆਪਾਂ।
ਕੋਈ ਸਾਨੂੰ
ਕਿੰਨੇ ਵਜੇ ਵਾਪਸੀ, ਕਿੰਨੇ ਵਜੇ ਦੀ ਆ?
ਸੱਤ ਅੱਠ ਵਜੇ ਦੀ।
ਅੱਠ ਵਜੇ ਤੱਕ ਆ ਜਾਉਂਗੇ?
ਹੂੰ ਆ ਬੁੱਧੂ ਕਿੱਥੇ ਨਿਕਲਿਆ ਬਾਹਰ? ਮੂੰਹ ਬਾਹਰ ਕੱਢਿਆ।
ਤੂੰ ਦਾ ਸੋਹਣੇ ਮੋੜ ਲੈ ਜਾਂਦੇ।
ਗੋਲੇ ਓਏ, ਕੀ ਕਹਾਂ ਹੁਣ, ਤੁਹਾਡੇ ਨਾਲੋਂ ਕੁੱਤੇ ਚੰਗੇ ਆ, ਦੇਖ ਲਓ। ਹੈ
ਗੱਲ ਕਰ, ਹੁਣੇ ਮੋੜ ਲੈ ਜਾਂਦੇ।
ਨਹੀਂ, ਅੱਠ ਵਜੇ ਤਾਂ ਮੁੜ ਆਵਾਂਗੇ।
ਚੱਲ ਲਾਲੀ, ਗੱਡੀ ਚਲਾ, ਮੈਂ ਨਹੀਂ ਚਲਾਣੀ।
ਚੱਲ ਲਾਲੀ ਚੱਲ।
ਆਪਾਂ ਪਿੱਛੇ ਪੈਂਦੇ ਵੀ ਮੋਹਰੇ ਬਹਿ ਜਾ ਤੂੰ।
ਆ ਜਾ ਬੰਦੇ,
ਆਪਾਂ ਪਿੱਛੇ।
ਇਹ ਤਾਂ ਲਓ ਜੀ, ਹੁਣ ਕਹਿੰਦੇ ਪੇਟ ਪੂਜਾ ਲੱਗੀ ਸ਼ੁਰੂ ਹੋਣ।
ਭੁੱਖ ਬਹੁਤ ਲੱਗੀ ਆ।
ਭੁੱਖ ਸੱਚੀ ਬਹੁਤ ਲੱਗੀ ਆ। ਭਾਜੀ ਕਹਿੰਦਾ ਨਵੀਂ ਚੀਜ਼ ਖਿਲਾਉਣੀ, ਇੱਧਰ ਲਿਆਇਆ ਕਿਤੇ ਦੀ ਚੀਜ਼ ਕੇਕ ਫੈਕਟਰੀ।
ਭਰਾਵਾ ਇੱਧਰ ਕੋਰਾ ਇੱਧਰ ਦੀ ਆਓ ਖਾਲੀ।
ਆ ਜਾ ਲਾਲੀ, ਇਧਰੋਂ ਦੀ ਆ ਓਏ।
ਵਧੀਆ ਨਹੀਂ ਇੱਥੇ ਖੜੇ ਹੋ।
ਲਓ ਜੀ, ਕਰੋ ਚੈੱਕ ਮਾਹੌਲ, ਆਪਣੇ ਨਾਲ ਦਾ ਹੀ ਆ, ਉਦਾਂ ਦਾ ਉਧਰ ਹੀ ਸੇਮ ਕੈਨੇਡਾ ਵਾਂਗੂ ਹੀ ਆ। ਇਧਰਲੀ ਘੈਂਟ ਚੀਜ਼ ਆ, ਘੈਂਟ ਆ ਗੋਲਿਆ ਜਿਹਾ ਚੀਜ਼ ਵਾਲਾ ਬੜਾ ਹੀ ਸਵਾਦ ਆ। ਕਿੱਦਾਂ ਲਾਲੀ? ਇਧਰ ਭੁੱਖ ਕਾਦੀ ਲੱਗੀ ਸੀ, ਸਿਰਫ ਇੱਕ ਸਟਾਰਬਕ ਤੇ ਕੌਫੀਆਂ ਆਈਆਂ ਪੀਤੀਆਂ।
ਤੂੰ ਦੱਸ
ਕਿੱਦਾਂ ਭਾਜੀ? ਇਧਰ ਲਾਈਵ ਹੋਇਆ ਲਾਲੀ ਭਾਜੀ ਇੱਧਰ ਲਾਈਵ ਦੇਖਣ ਡੇ, ਇੱਧਰ ਲਾਈਵ ਟੈਲੀਕਾਸਟ ਡਬਲ ਟੈਪ ਕਰਨ ਨੂੰ ਰੱਖਿਆ ਭਾਜੀ ਨੇ।
ਚੱਲਣ
ਕਾਫੀ ਘੈਂਟ ਚੀਜ਼ ਆ, ਹਜੇ ਤਾਂ ਆਉਂਦੇ ਪਏ ਆ ਤੇ ਬਾਕੀ ਦੇਖਦੇ ਆ ਹਜੇ ਸ਼ਾਮ ਨੂੰ ਫੇਰ ਤੁਹਾਨੂੰ ਦਿਖਾਉਂਦੇ ਆ ਗੋਲਫ ਵਾਲਾ ਉਧਰ। ਲੋ ਜੀ, ਪਹੁੰਚ ਗਏ ਆ ਇੱਧਰ ਡਾਊਨਟਾਊਨ ਕਹਿੰਦੇ ਸਿਆਟਲ ਵਾਲੇ, ਤੇ ਰਸ਼ ਨੇ ਤਾਂ ਕਹਿੰਦੇ ਆਤੀ ਕਰਾਈ ਆ। ਮੇਰੇ ਖਿਆਲ ਨਾਲ ਵੀਹ ਪੱਚੀ ਮਿੰਟ ਹੋ ਗਏ ਸਾਨੂੰ ਰਸ਼ 'ਚ ਫਸਿਆਂ ਨੂੰ। ਇੱਕ ਦੋ ਤਿੰਨ ਚਾਰ ਤੇ ਪੰਜ ਲਾਈਨਾਂ ਦਾ ਹਾਈਵੇ ਆ, ਚਾਰ ਦਾ ਹਨਾ, ਚਾਰ ਲਾਈਨਾਂ ਦਾ ਹਾਈਵੇ ਆ ਤੇ ਇਦਾਂ ਹੀ ਤੁਰਦੀਆਂ ਕਹਿੰਦੇ ਐਨ ਕੀੜੀ ਦੀ ਚਾਲ ਗੱਡੀਆਂ। ਤੇ ਝੂਲਾ ਹੈਗਾ ਉਹਦੀ ਉਧਰਲੀ ਸਾਈਡ ਤੇ ਆ ਭਾਜੀ, ਹਜੇ ਤਾਂ ਕਿੰਨੀ ਕੁ ਪੱਟ ਰਹਿ ਗਿਆ?
ਉਹ ਸਪੇਸ ਨੀਡਲ ਉਹਦੇ ਉਹਦੇ ਕੋਲ ਹੀ ਆ।
ਆਹ ਲਓ ਜੀ, ਉੱਥੋਂ ਕਹਿੰਦੇ ਸਾਰਾ ਸ਼ਹਿਰ ਦੀਦਾ। ਕਰੋ ਚੈੱਕ ਜੀ ਇੱਧਰ।
ਪਰ ਆਪਾਂ ਨਹੀਂ ਦੇਖਣਾ।
ਕਾਹਦੇ? ਅਸੀਂ ਪੁਲ ਤੋਂ ਹੀ ਦੇਖ ਲੈਣਾ, ਤੂੰ ਐਵੇਂ ਟਰੈਕਟਰ ਲਾਉਣੇ ਉੱਥੇ ਜਾ ਕੇ, ਪੁਲ ਤੋਂ ਹੀ ਦੇਖ ਲੈਣਾ ਅਸੀਂ। ਕਰੋ ਜੀ ਚੈੱਕ ਇੱਧਰ
ਮੈਂ ਹੁਣ ਕਰਾਂ ਚੈੱਕ।
ਸਿਆਟਲ। ਉਹ ਫੈਰੀਆਂ ਵੀ ਆ ਭਾਜੀ ਥੱਲੇ।
ਫੈਰੀ ਛੋਟੀ ਆ ਤੇ ਉਹ ਜਿਹੜੀ ਉੱਥੇ ਆਂਦੀ ਇਹਨਾਂ ਨੇ ਨੂੰ ਵਿਕਟੋਰੀਆ ਨੂੰ।
ਕਰੋ ਚੈੱਕ ਜੀ, ਗੋਰੇ ਤਾਂ ਐਨ ਇੱਧਰ ਕੈਸੀਆਂ ਲੈ ਲੈ ਬੜੇ ਆ ਸਮੁੰਦਰ ਚ ਥੱਲੇ।
ਇਹ ਤਾਂ ਇਦਾਂ ਲੱਗਦਾ ਜਿੱਦਾਂ ਉਧਰ ਨਾਰਥ ਵੈਨਕੂਵਰ ਨਹੀਂ ਹੁੰਦਾ, ਗਾਂ ਡਾਊਨਟਾਊਨ ਜੀ ਉਧਰ। ਲਓ ਜੀ, ਪਹੁੰਚ ਗਏ ਆ ਸਿਆਟਲ ਡਾਊਨਟਾਊਨ। ਆਹ ਦੇਖਣ ਆਏ ਜੀ, ਕਹਿੰਦੇ ਆ ਝੂਲਾ ਦੀ ਗ੍ਰੇਟ ਵੀਲ ਬਣਾਇਆ, ਘੈਂਟ ਆ ਉਦਾਂ ਜੀ। ਇੱਧਰ ਇੱਧਰ ਫੈਰੀਆਂ ਕਰੋ ਚੈੱਕ ਜੀ, ਜਿੱਦਾਂ ਬਿਲਡਿੰਗ ਦੇ ਉੱਪਰੋਂ ਨਹੀਂ ਚੜਿਆ ਹੁੰਦਾ ਜਹਾਜ਼। ਪਾਰਕਿੰਗ ਪੇ ਕਰਨ ਲੱਗੇ ਜੀ ਮੁੰਡਾ, ਕਹਿੰਦੇ ਕਹਿੰਦਾ
ਕੋਇਨ ਚਾਹੀਦੇ ਦੂਸਰੇ
ਕਾਰਡ ਚਾਹੀਦਾ,
ਕਹਿੰਦਾ ਕੋਇਨ ਚਾਹੀਦੇ।
ਸਾਰੇ ਕੋਇਨ ਹੀ ਪੈ ਜਾਂਦੇ ਆ।
ਕੋਇਨ ਆਪਣੇ ਕੋਲ ਅਮਰੀਕਾ ਦੇ ਕੋਇਨ ਹੈਗੇ ਆ।
ਅਮਰੀਕਾ ਵਾਲੇ ਹੈਗੇ ਆ,
ਡਾਲਰ
ਡਾਲਰ ਆ ਕਹਿੰਦਾ ਕਿੰਨੇ ਆ?
ਜਿੱਥੇ ਪੈਂਦੇ ਦੇਖਾਂ ਮੈਨੂੰ। ਚੱਲ ਉਹਨੂੰ ਨੰਬਰ ਪਲੇਟ ਭਰ, ਲਾਇਸੈਂਸ ਪਲੇਟ।
ਚੱਲ
ਕਿੰਨੀ ਕਿਹਦੀ ਕਰਨੀ ਹੈ ਤੁਸੀਂ?
ਘੰਟੇ।
ਕਰਦੇ ਦਸਾਂ ਕੁ ਘੰਟਿਆਂ ਦੀ। ਲਓ ਜੀ, ਕਰੋ ਚੈੱਕ ਮਾਹੌਲ ਇਧਰ। ਲਾਲੀ ਹੁਣੀ ਜਿੱਦ ਫੜੀ ਆ, ਕਹਿੰਦਾ ਝੂਲਾ ਝੂਟਣਾ ਜੀ। ਚੱਲ ਲਾਲੀ, ਉੱਪਰੋਂ ਕਹਿੰਦੇ ਵਿਊ ਦੀਦਾ ਜੀ ਸਾਰਾ ਹੀ ਇੱਧਰ। ਬਾਕੀ ਦਿਖਾਉਂਦੇ ਆ ਵੀ ਜਾ ਕੇ ਜੀ ਤੁਹਾਨੂੰ। ਇਹ ਝੰਡੇ ਨੂੰ ਕੀ ਹੋਇਆ ਜੀ, ਰੰਗ ਉੱਡਿਆ ਇੱਧਰ। ਕਰੋ ਚੈੱਕ ਜੀ ਇੱਧਰ, ਘੈਂਟ ਹੀ ਆ ਇਹਨਾਂ ਦਾ ਵੀ ਡਾਊਨਟਾਊਨ ਜੀ ਕਹਿੰਦੇ ਸਿਆਟਲ ਦਾ ਵੀ। ਕਰੋ ਜੀ ਚੈੱਕ, ਬਹਿ ਗਏ ਇੱਧਰ ਗ੍ਰੇਟ ਵੀਲ 'ਚ ਤੇ ਕਹਿੰਦੇ ਸ਼ਹਿਰ ਦੀਦਾ ਉੱਪਰੋਂ ਸਾਰਾ ਜੀ।
ਲਓ ਵੀ ਬਾਬਿਓ, ਕਹਿੰਦੇ ਆਪਾਂ ਬਹਿ ਗਏ ਆ ਤੇ ਕਰੋ ਚੈੱਕ ਫਿਰ।
ਹਿੱਦੀ ਮੁੜ ਜਾਣਾ ਸੀ, ਬਲੌਗ ਬਣਾਉਣ ਕਰਕੇ ਤੇ ਪੈਸੇ ਖਰਚਣੇ ਪਏ ਸਾਨੂੰ। ਹੁਣ ਦੇਖ ਲਿਓ ਬਲੌਗ। ਕਰੋ ਜੀ ਚੈੱਕ ਇੱਧਰ।
ਤਰਸਦੇ ਪਏ ਆ।
ਇੱਥੇ ਤਾਂ ਲੱਗਦਾ ਵੀ ਅਮਰੀਕਾ ਵਾਲੇ ਆ, ਕੈਨੇਡਾ ਨਾਲੋਂ ਵੱਡਾ ਆ ਤੇ ਡਾਲਰ ਅਮਰੀਕਾ ਦਾ।
ਇੱਧਰ ਫੋਟੋ ਖਿੱਚ ਲੈ ਹੁਣ।
ਕਰੋ ਚੈੱਕ ਜੀ ਇੱਧਰ। ਇਹ ਕਹਿੰਦੇ ਸਾਰਾ ਸ਼ਹਿਰ ਦੀਦਾ, ਇਹ ਤਾਂ ਥੱਲੇ ਰਹਿ ਗਏ ਆਪਾਂ ਬਿਲਡਿੰਗਾਂ ਤੋਂ ਵੀ। ਇਹ ਤਾਂ ਗਰਮੀ ਬਹੁਤ ਆ ਜੀ, ਤੇ ਮੱਥੇ ਭਿੱਜ ਗਏ ਲਾਲੀ ਉਹਨਾਂ ਦੇ। ਹੁਣ ਏਸੀ ਚਲਾਇਆ ਇਹਨਾਂ ਨੇ, ਅੱਗੇ ਬਾਕਸ ਜੇ ਚ ਗਰਮੀ ਵੀ ਬਹੁਤ ਲੱਗਦੀ।
ਉਹ ਇਹ ਤੇ ਸਾਡੀ ਇੰਨੀ ਗਰਮੀ ਹੈ, ਸਾਲੇ ਮੱਥੇ ਭਿੱਜ ਗਏ ਭੈਣ।
ਕਰੋ ਜੀ ਚੈੱਕ ਇੱਧਰ, ਵਿਊ ਦਿਖਾਉਂਦੇ ਆ ਤੁਹਾਨੂੰ। ਹੁਣ ਤਾਂ ਆ ਗਿਆ ਥੱਲੇ, ਇੱਕ ਗੇੜਾ ਹੋਰ ਲਵਾਉਣਗੇ ਮੇਰੇ ਹਿਸਾਬ ਨਾਲ।
ਬਾਬੇ, ਇੰਨੀ ਗਰਮੀ ਦੇ ਵਿੱਚ ਹੁਣ ਚੱਲਿਆ ਏਸੀ, ਜਦ ਗੇੜਾ ਵੀ ਨਿਕਲਿਆ ਆ। ਲਾ ਦੋ ਭਰਾਵਾ, ਸਾਨੂੰ ਮਿਹਨਤੀ ਆ, ਲਾ ਦੋ।
ਨਹੀਂ, ਇੱਕ ਗੇੜਾ ਹੋਰ ਲਵਾਉਣਾ ਇਹਨਾਂ ਨੇ ਹੁਣ।
ਨਹੀਂ, ਲਾ ਦੋ, ਲਾ ਦੋ ਸਾਨੂੰ।
ਹੁਣ ਇੱਕ ਗੇੜਾ ਹੋਰ ਜੀ ਤੇ ਦਿਖਾਉਂਦੇ ਆ ਤੁਹਾਨੂੰ ਉੱਪਰਲਾ ਵਿਊ ਫੇ।
ਕਰਿਓ ਚੈੱਕ ਜੀ, ਦਿਖਾਉਂਦੇ ਆ ਤੁਹਾਨੂੰ ਉੱਪਰਲਾ ਵਿਊ। ਇੰਨੀ ਗਰਮੀ ਹੈ, ਧੂਏ ਕਢਾਤੇ ਇਹਨਾਂ ਨੇ। ਆਏ ਹਾਏ ਹਾਏ, ਕਿਆ ਵਿਊ ਹੁੰਦਾ। ਦੱਸਿਓ ਵੀ ਕਿੱਦਾਂ ਲੱਗਦੇ ਕਹਿੰਦੇ ਸਿਆਟਲ ਦਾ ਡਾਊਨ ਟਾਊਨ।
ਝੰਡੇ ਝੰਡੇ ਕੀਤੇ ਆ ਜੀ ਕਹਿੰਦੇ ਇੱਧਰ। ਇੱਕ ਉਹ ਲੱਗਾ ਇਹਦੇ ਉੱਤੇ ਵੀ ਸੀਗਾ, ਆਹ ਵਾਲੀ ਬਿਲਡਿੰਗ ਤੇ ਵੀ। ਇੱਧਰ ਵੀ ਲੱਗੇ ਹੋਣੇ ਹੋਰ ਅਮਰੀਕਾ ਦੇ ਝੰਡੇ।
ਕਹਿੰਦੇ ਅਮਰੀਕਾ ਫੇਰ ਸਰਪੰਚ ਦੇਸ਼ ਆ ਨੌਜਵਾਨੋ।
ਇੱਧਰ ਹਟਦੇ ਨਹੀਂ ਪਏ ਜੀ।
ਚੌਥਾ ਪੰਜਵਾਂ ਗੇੜਾ ਦੇਣ ਲੱਗਿਆ।
ਚੌਥਾ ਪੰਜਵਾਂ ਗੇੜਾ ਹੋਣਾ ਜੀ ਇੱਧਰ। ਕਰੋ ਚੈੱਕ ਜੀ।
ਕਹਿੰਦੇ ਨਵੇਂ ਮੁੰਡੇ ਦੋ ਆਏ ਕਹਿੰਦੇ ਕੈਨੇਡਾ ਤੋਂ।
ਇਹ ਇੱਧਰ ਚੈੱਕ ਕਰੋ ਜੀ ਇੱਧਰ।
ਫੈਰੀ ਜਾਂਦੀ।
ਇਹ ਤਾਂ ਹੌਲੀ ਆ, ਉਹ ਦੂਸਰੀ ਤਾਂ ਬਾਹਲੀ ਤੇਜ਼ ਲੈ ਗਏ ਇੱਕ।
ਇਹਨਾਂ ਵਧੀਆ ਜਿਹੜੇ ਕੈਨੇਡਾ ਵਾਲੀ ਜਾਲੀ ਜਿਹੀ ਲੱਗਦੀ ਨਾ ਇਹ, ਉਹ ਤਾਂ ਹਲੇ ਬਹੁਤ ਸੋਹਣੀਆਂ ਬਣਾਈਆਂ ਆ।
ਇਹ ਤਾਂ ਇਦਾਂ ਸਾਲੇ ਜਿੱਦਾਂ ਬੰਗਲਾਦੇਸ਼ ਦੀ ਨਹੀਂ ਹੁੰਦੀ, ਉਹ ਦੌੜ ਕੇ ਨਹੀਂ ਚੜਦੇ ਹੁੰਦੇ ਜਿਹੜੇ, ਹੋਰ ਉਹ ਵਾਲੀ ਲੱਗਦੀ ਇੱਧਰ ਜੀ।
ਇਹ ਟ੍ਰੇਨ 'ਚ ਲੈ ਕੇ ਖਾਣ ਪੀਣ ਵਾਲੀ ਉਦਾਂ ਦੀ ਲੈ।
ਆ ਜਾ ਤੇ ਚੈੱਕ ਕਰੋ ਇੱਧਰ।
ਇੰਨੀ ਗਰਮੀ ਉੱਤੇ ਮਾਰਤਾ, ਏਸੀ ਚਲਾ ਦੋ, ਮਿਹਨਤੀ ਆ ਭਰਾਵਾ। ਇੰਨੀ ਇੰਨੀ ਬਾਤ ਸਾਡੀ ਰੋਡਵੇਜ਼ ਵਾਲੀ 'ਚ ਨਹੀਂ ਗਰਮੀ ਹੁੰਦੀ ਜਿੰਨੀ ਇੱਥੇ ਆ।
ਹੋਰ ਜਿੰਨੀ ਇਹਨਾਂ ਨੇ ਏਸੀ ਮਾੜਾ ਮੋਟਾ ਹੀ ਚੱਲਦਾ ਜੀ ਇੱਧਰ।
ਉਹ ਵੀ ਨਹੀਂ ਚੱਲਦਾ ਸਾਲੇ, ਬੰਦ ਕਰ ਲੈਂਦੇ ਪਿੱਛੇ ਕਿ ਤੇਲ ਹੀ ਬਚਾਉਂਦੇ ਵੀ।
ਕਰੋ ਜੀ ਚੈੱਕ ਇੱਧਰ।
ਸਾਡਾ ਤਾਂ ਵੀਡੀਓ ਬਣਾਉਣ ਨੂੰ ਦਿਲ ਕਰਦਾ ਜਿੰਨੀ ਗਰਮੀ ਨਾਲ ਭਿੱਜੇ ਪਏ ਅਸੀਂ ਵਿੱਚ ਬਹਿ ਕੇ।
ਸੁੱਖ ਭਾਜੀ ਨੇ ਚਾੜ ਤਾਂ ਦਿੱਤਾ ਫੂਕ ਫਾਕ ਦੇ ਕੇ, ਪਰ ਗਰਮੀ ਨੇ ਤਾਂ ਅੱਤ ਹੀ ਕਰਾਈ ਆ ਜੀ। ਇੱਧਰ ਪੌੜੀ ਵੀ ਲਾਈ ਆ ਅਗਲਿਆਂ ਨੇ ਜੀ ਚੜ੍ਹਨ ਨੂੰ, ਪਰ ਜਿਗਰੇ ਵਾਲਾ ਹੀ ਚੜੂਗਾ ਇਹਨਾਂ ਦੇ ਉੱਪਰ ਤਾਂ।
ਤੂੰ ਭਾਈ
ਇੱਧਰ ਲਓ ਜੀ ਪਹੁੰਚ ਗਏ ਗੋਲਫ ਖੇਲਣ ਤੇ, ਪਰ ਮਿਊਜ਼ਿਕ ਚੱਲਦਾ ਨਾਲ, ਜਿਹਦਾ ਬੋਲਣਾ ਪੈਣਾ ਕੁਛ ਨਾ ਕੁਛ। ਕਿੱਦਾਂ ਭਾਜੀ, ਸਹੀ ਆ? ਪਿੰਡ ਕਹਿੰਦੇ ਗੋਲੀ ਵਾਲਾ ਬੱਤਾ ਨਹੀਂ ਜੁੜਦਾ ਸੀ, ਤੇ ਇੱਥੇ ਮੁੰਡਿਆਂ ਨੇ ਦੇਖੋ ਕਾਹਨੂੰ ਹੱਥ ਪਾਇਆ ਕਹਿੰਦੇ ਇੱਧਰ। ਲਾਲੀ ਆਹ ਦੇ ਇੱਧਰ ਦੇਖਦਾ, ਜਦ ਤੱਕ ਆਪਣਾ ਤਾਂ ਫੂਡ ਆਇਆ ਨਹੀਂ, ਮਗਰ ਜੂਠ ਜੀ ਬਹੁਤ ਬਚੀ ਪਈ। ਇੱਧਰ ਨੂੰ ਆ ਜਾ। ਇਹ ਉਹ ਚੱਕ ਨਹੀਂ ਮੰਨਦਾ ਭਾਜੀ, ਇਦਾਂ ਨਹੀਂ। ਅੱਗੇ ਵਾਂਗੂ ਬੂਟ ਲਾ ਪਹਿਲਾਂ, ਫੇਰ ਵੱਜਣੀ ਸ਼ਾਟ। ਇੱਕ ਬੂਟ ਲਾ ਕੇ ਭਾਜੀ ਨੇ ਅੱਗੇ ਹਨਾ ਸ਼ਾਟਾਂ ਮਾਰਦਾ ਸੀ। ਮੈਂ ਗੋਲਫਾ ਜਾਂ ਤੁਹਾਡਾ ਪੂ। ਲਓ ਜੀ ਚੱਲ ਭਾਜੀ। ਨਹੀਂ ਨਹੀਂ ਚੱਲ ਭਾਜੀ, ਹੋ ਜਾ ਸ਼ੁਰੂ ਯਾਰ। ਚੱਕ ਦੇ, ਫੇਰ ਕੀ ਹੋਇਆ, ਦੇਖੀ ਜਾਊ। ਚੱਲ ਨਹੀਂ ਦੇਖਾ, ਚੱਕ ਦੇ ਭਾਜੀ, ਚੱਕ ਦੇ। ਚੱਲ ਦੇਖਦੇ ਆ ਇੱਧਰ ਮਿਊਜ਼ਿਕ ਨਹੀਂ ਤਾਂ ਆ ਜਾਣਾ ਕੁਛ ਨਾ ਕੁਛ ਨਾ। ਇਹ ਇਹ ਉਹ ਚੱਕ, ਕਿੱਥੇ ਗਈ ਬਾਲ? ਉਹ ਪਾਰ ਕਰ ਗਈ ਨੈਟ। ਲੱਭੀ ਤਾਂ ਮੈਨੂੰ ਵੀ ਨਹੀਂ ਉਦਾਂ। ਇਹ ਤਾਂ ਲਓ ਜੀ ਹੋ ਗਈਆਂ ਵਾਪਸੀਆਂ। ਹੁਣ ਤਾਂ ਹੋ ਗਏ ਸਾਨੂੰ ਮੇਰੇ ਖਿਆਲ ਨਾਲ ਡੇਢ ਕੁ ਘੰਟਾ ਤੁਰਿਆਂ ਨੂੰ, ਹੋਰ ਅੱਧਾ ਕੁ ਘੰਟਾ ਲੱਗੂ ਜਾਂ ਕਿੱਦਾਂ ਭਾਜੀ? ਅੱਧੇ ਕੁ ਘੰਟੇ ਦੀ ਬਾਟ ਗਾਂਹ ਹੋਣੀ ਆ ਨਾ। ਜਿਉਂ ਸ਼ਟਲ ਤੋਂ ਤੁਰੇ ਤੇ ਇੱਧਰ ਭਾਜੀ ਹੁਣੇ ਸੁੱਤੇ ਪਏ, ਨੀਂਦ ਕਰ ਲਈ ਪੂਰੀ। ਤੇ ਹੁਣ ਕਿੱਦਾਂ ਭਾਜੀ, ਬਾਰਡਰ ਆ ਚੱਲਾ, ਅਸੀਂ ਉਠਾ ਲਈਏ ਜਾਂ ਪੁਲਸੀਏ ਉਠਾ ਲੈਣ ਤੁਹਾਨੂੰ?
ਭਾਈ ਭਾਈ ਦੱਸ ਦਿਓ ਕਿੱਦਾਂ ਸੇਵਾ ਕਰਾਉਣੀ।
ਹੋਰ ਜੇ
ਪਟਾ ਲੰਮਾ ਪੈ ਕੇ ਖਾਣਾ ਕਿ ਉੱਤੇ ਸਿੱਧਾ ਹੀ ਖੜ ਕੇ?
ਹੋਰ ਬਾਕੀ ਪਹੁੰਚ ਚੱਲੇ ਜੀ ਪਤਨਾ ਨੂੰ ਆਪਣੇ ਨੂੰ, ਕਹਿੰਦੇ ਚੱਲੇ ਵਾਪਸ।
ਮੈਨੂੰ ਉਹਨਾਂ ਨੇ ਗੌਰ ਨਹੀਂ ਕਹਿਣਾ ਤੁਹਾਨੂੰ ਬੁਲਾਉਣਾ।
ਤੇ ਬਲੌਗ ਬਲੌਗ ਦੱਸਿਓ ਕਿਦਾਂ ਦਾ ਲੱਗਾ ਜੀ, ਤੇ ਕਰ ਲਿਓ ਚੈੱਕ। ਹੁਣ ਇੱਧਰ ਦੇਖ ਲਓ, ਮਹਿੰਗੇ ਭਾਅ ਦੀਆਂ ਟਿਕਟਾਂ ਤੇ ਲਾਲੀ ਹੁਣ ਵੀ ਚੜਾਤੇ ਆ। ਹੁਣ ਬਲੌਗ ਚੈੱਕ ਕਰ ਲਿਓ ਸਾਰੇ ਜਾਣੇ ਤੋਂ। ਤੇ ਲਓ ਜੀ, ਪਹੁੰਚ ਗਏ ਆ, ਗਿਆਰਾਂ ਵੱਜਣ ਚ ਦਸ ਮਿੰਟ ਰਹਿ ਗਏ ਆ। ਤੇ ਤੁਰੇ ਕਿੰਨੇ ਵਜੇ ਸੀ ਆਪਾਂ?
ਦਸ ਵਜੇ। ਦਸ ਸਵਾ ਦਸ।
ਦਸ ਕੁਛ ਤੇ ਤੁਰੇ ਸੀ ਹਨਾ। ਬਾਰਡਰ ਤੇ ਥੋੜਾ ਜਿਹਾ ਖੱਜਲ ਕੀਤਾ ਇਹਨਾਂ ਨੇ, ਚੈਕਿੰਗ ਚੁਕਿੰਗ ਕੀਤੀ, ਲੈ ਗਏ ਅੰਦਰ ਨੂੰ।
ਬਾਅਦ ਚ
ਹਜੇ ਸ਼ੁਕਰ ਕਰੋ ਇੱਧਰ ਸ਼ਾਪਿੰਗ ਨਹੀਂ ਕੀਤੀ ਉੱਥੇ, ਨਹੀਂ ਤਾਂ ਉੱਥੇ ਵੀ ਟੈਕਸ ਪਾਉਣਾ ਸੀ।
ਨਹੀਂ ਤਾਂ ਉਹਨਾਂ ਪੈ ਦੋ ਘੰਟੇ ਪੈਰਾਂ ਬੰਨੇ ਬਿਠਾਉਣਾ ਸੀ ਇਹਨਾਂ ਨੇ।
ਹੋਰ ਇਹੀ ਖੱਜਲ ਕਰਦੇ ਬਸ, ਹੋਰ ਤਾਂ ਕੋਈ ਚੱਕਰ ਨਹੀਂ ਜੀ।
ਚੱਲ ਠੀਕ ਆ ਪਿੰਦੇ, ਫਿਰ ਮਿਲਦੇ।
ਚੱਲ ਓਕੇ ਲਾਲੀ, ਇਹਨੂੰ ਟੂਬ ਦੇ ਦਿਓ ਭਾਜੀ, ਜ਼ਖਮ ਹੋਏ ਆ ਇਹਦੇ, ਬਹਿ ਬਹਿ ਕੇ ਜ਼ਖਮ ਹੋ ਗਏ।
ਓਕੇ ਮੇਰਾ ਭਰਾ। ਚੱਲ ਫਿਰ।
ਓਕੇ ਭਾਜੀ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡਾਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡਾਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।